ਤੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਅਰਜ਼ ਕਰਾਂਗਾ ਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਅਸੀਂ ਜਿਹੜਾ ਨਿਰਭਰ ਕਰਦੇ ਹਾਂ, ਸਤਿਗੁਰਾਂ ਦੇ ਦਰਸ਼ਨਾਂ ਤੇ ਕਰਦੇ ਹਾਂ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਣ ਵਾਲੇ ਸਮੇਂ ਦਾ ਬਹੁਤ ਨੇੜਾ ਹੈ। ਕਦੋਂ ਹੋਣਾ ਇਹ ਉਹਨਾਂ ਦੀ ਰਜ਼ਾ ਹੈ, ਪਰ ਤਗੜੇ ਹੋ ਕੇ ਉੱਦਮ ਕਰੋ। ਇੱਕ ਇੱਕ ਘੰਟਾ ਨਾਮ ਸਿਮਰਨ ਸਾਰੇ ਕਰਿਆ ਕਰੋ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਵਿੱਚ, ਤੇ ਮਰਯਾਦਾ ਰੱਖੋ। ਨਲਕੇ ਦਾ ਪਾਣੀ ਨਹੀਂ ਪੀਓ, ਬਾਜ਼ਾਰ ਦਾ ਨਾ ਖਾਓ, ਘੱਟੋ ਘੱਟ ਹੋਟਲਾਂ ਦਾ ਨਾ ਖਾਓ ਜਾ ਕੇ। ਜਿਹੜੇ ਕਰ ਸਕਦੇ ਨੇ ਉਹ ਉੱਦਮ ਕਰਨ ਤੇ ਇਹਨਾਂ ਕੰਮਾਂ ਤੋਂ ਹਟਣ, ਸਤਿਗੁਰਾਂ ਦੀ ਦੱਸੀ ਹੋਈ ਮਰਯਾਦਾ ਤੇ ਚੱਲਣ। ਆਪਸ ਵਿੱਚ ਲੜਾਈਆਂ ਝਗੜੇ ਇਹ ਸਾਰੇ ਬੰਦ ਕਰੋ ਤੇ ਭਜਨ ਕਰੋ ਤੇ ਅਰਦਾਸ ਕਰੋ ਸਤਿਗੁਰਾਂ ਵੀ ਅਸੀਂ ਇੱਥੇ ਆ ਕੇ ਜ਼ਮੀਨਾਂ ਤੋਂ, ਜਾਇਦਾਦਾਂ ਤੋਂ ਲੜਨ ਵਾਸਤੇ ਨਹੀਂ ਆਏ। ਅਸੀਂ ਇਸ ਵਾਸਤੇ ਆਏ ਹਾਂ ਕਿ ਸਤਿਗੁਰਾਂ ਦੇ ਲੜ ਲੱਗੀ ਵੀ ਸਾਡਾ ਜੀਵਨ ਸਫਲ ਹੋਵੇ। ਜਦੋਂ ਇਸ ਸੰਸਾਰ ਤੋਂ ਜਾਣਾ ਤੇ ਅੱਗੇ ਜਾ ਕੇ ਸਾਨੂੰ ਚੰਗਾ ਥਾਂ ਮਿਲੇ। ਇੱਥੇ ਖੋਹੰਦੇ ਰਹਿੰਦੇ ਹਾਂ ਇੱਕ ਦੂਸਰੇ ਦੀ ਜ਼ਮੀਨਾਂ ਕਿ ਮੈਂ ਜ਼ਮੀਨ ਤੇ ਬਹੁਤੀ ਲਵਾਂ ਤੇ ਬਹੁਤਾ ਚੰਗਾ ਥਾਂ ਹਾਸਲ ਕਰਾਂ। ਅਸਲ ਹਾਸਲ ਕਰਨ ਵਾਲਾ ਥਾਂ ਸਾਥੋਂ ਉਹਲੇ ਰਹਿ ਜਾਂਦਾ ਹੈ। ਉਹ ਹੈ ਸਤਿਗੁਰਾਂ ਦੀ ਕਿਰਪਾ ਨਾਲ ਜੇ ਅਸੀਂ ਇਹ ਕਰ ਸਕੀਏ ਕਿ ਜਦੋਂ ਇਸ ਸੰਸਾਰ ਤੋਂ ਅਸਾਂ ਜਾਣਾ ਹੈ ਤੇ ਉਹ ਥਾਂ ਸਾਨੂੰ ਪ੍ਰਾਪਤ ਹੋਵੇ ਜਿਹਦੇ ਨਾਲ ਸਾਡੀ ਕਲਿਆਣ ਹੋਵੇ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਬਾਰ-ਬਾਰ ਆਪਣੇ ਉਪਦੇਸ਼ਾਂ 'ਚ ਸੁਣਦੇ ਹੋ, ਨਾਮ ਸਿਮਰਨ ਵਾਸਤੇ ਤੇ ਸਤਿਗੁਰਾਂ ਦੀ ਮਰਯਾਦਾ ਰੱਖਣ ਵਾਸਤੇ ਬਖਸ਼ਿਸ਼ ਕੀਤੀ ਹੈ। ਤੁਸੀਂ ਵੀ ਕੋਸ਼ਿਸ਼ ਕਰੋ, ਜਿੰਨੇ ਸਰੀਰ ਇੱਥੇ ਆਏ ਨੇ, ਮੈਂ ਮੰਨਦਾ ਸੋਧ ਨਹੀਂ ਰੱਖ ਸਕਦੇ, ਮਰਯਾਦਾ ਨਹੀਂ ਰੱਖ ਸਕਦੇ, ਪਰ ਇਹ ਪ੍ਰਣ ਕਰਕੇ ਜਾਓ ਵੀ ਅੱਜ ਤੋਂ ਹੋਟਲਾਂ ਦਾ ਤੁਸਾਂ ਨਹੀਂ ਖਾਣਾ, ਘਰ ਬੈਠ ਕੇ ਖਾਓ, ਹੋਟਲਾਂ ਦੇ ਬਿਲਕੁਲ ਨਾ ਖਾਓ ਜਾ ਕੇ। ਉਹਨਾਂ ਦੇ ਬਿਲਕੁਲ ਸਾਰਿਆਂ ਦੇ ਉਹਨਾਂ ਨਾਲ ਨਾ ਮਿਲਵਰਤੋਂ ਕਰੋ ਹੋਟਲਾਂ ਨਾਲ, ਹੋਟਲਾਂ ਦੇ ਵਿੱਚ ਬਹਿ ਕੇ ਕੋਈ ਨਾ ਖਾਵੇ। ਜਿੰਨੇ ਖਾਣਗੇ, ਜਿਹੜੇ ਕਰ ਸਕਦੇ ਨੇ, ਉਹ ਆਪਣੇ ਆਪਣੇ ਇਲਾਕੇ ਵਾਲੇ ਸਾਨੂੰ ਦੱਸਣ, ਤਾਂ ਕਿ ਸਾਨੂੰ ਪਤਾ ਲੱਗੇ ਵੀ ਸਾਡਾ ਹੋਲਾ ਜਿਹੜਾ ਉਹਦੀ ਕੋਈ ਸਫਲਤਾ ਹੋਈ ਹੈ। ਅਸੀਂ ਸਤਿਗੁਰਾਂ ਦੇ ਬਚਨ, ਇਸ ਹੋਲੇ ਦੀ ਸਫਲਤਾ ਇਹ ਹੈ ਕਿ ਅਸੀਂ ਸਤਿਗੁਰਾਂ ਦੇ ਬਚਨ ਮੰਨ ਸਕੀਏ, ਔਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਹਾਜ਼ਰ ਹੋ ਸਕੀਏ। ਇੱਕ ਇੱਕ ਘੰਟਾ ਨਾਮ ਸਿਮਰਨ ਸਾਰੇ ਕਰਿਆ ਕਰੋ, ਸਣੇ ਕੇਸੀ ਇਸ਼ਨਾਨ ਕਰਿਆ ਕਰੋ, ਮਾਸ ਸ਼ਰਾਬ ਤੋਂ ਤਗੜੇ ਹੋ ਕੇ ਆਪ ਬਚੋ ਤੇ ਦੂਸਰਿਆਂ ਨੂੰ ਬਚਾਓ। ਮੈਂ ਇਹੀ ਅਰਜ਼ ਕਰਕੇ ਅੱਗੇ ਲਵਾਂਗਾ। ਤੇ ਇੱਥੋਂ ਹੀ ਸਾਰਿਆਂ ਨੂੰ ਖੁਸ਼ੀਆਂ ਨੇ। ਵਾਰ-ਵਾਰ ਕੋਈ ਨਾ ਮੰਗਣ ਜਾਵੇ, ਉੱਥੇ ਸੱਦਣ ਮੇਰੇ ਕੋਲ ਜਾਵੇ ਤੇ ਮੇਰੇ ਵੱਲ ਸਤਿਗੁਰਾਂ ਦੀ, ਸਤਿਗੁਰੂ ਰਾਮ ਸਿੰਘ ਦੀਆਂ ਖੁਸ਼ੀਆਂ ਨੇ, ਤੁਸੀਂ ਹੋਲੇ ਤੇ ਆਏ ਹੋ। ਸਤਿਗੁਰੂ ਕਿਰਪਾ ਕਰਨ ਤੇ ਤੁਹਾਨੂੰ ਬਲ ਬਖਸ਼ਣ, ਆਪਣਾ ਹੁਕਮ ਮੰਨਣ ਦੀ ਬਖਸ਼ਿਸ਼ ਕਰਨ, ਮਨਾਉਣ ਦੀ ਹੁਕਮ ਬਖਸ਼ਿਸ਼ ਕਰਨ।
ਸੋ ਨਿਹਾਲ।